ਨਵਾਂ ਸ਼ਹਿਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਨਵਾਂ ਸ਼ਹਿਰ ਦੇ ਵਪਾਰ ਮੰਡਲ ਦੇ ਵਾਈਸ ਪ੍ਰਧਾਨ ਰਵੀ ਸੋਬਤੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਹੈ। ਦੱਸਣਯੋਗ ਹੈ ਕਿ ਰਵੀ ਸੋਬਤੀ ਰਾਤ ਤੋਂ ਲਾਪਤਾ ਸਨ ਅਤੇ ਪਰਿਵਾਰ ਵੱਲੋਂ ਉਹਨਾਂ ਦੇ ਲਾਪਤਾ ਹੋਣ ਦੀ ਸ਼ਿਕਾਇਤ ਵੀ ਕਰਵਾਈ ਗਈ ਸੀ। ਉੱਥੇ ਹੀ ਰਵੀ ਸੋਬਤੀ ਦੀ ਬਲਾਚੌਰ ਦੇ ਇਲਾਕੇ ਤੋਂ ਗੱਡੀ 'ਚੋਂ ਤੇਜ਼ਧਾਰ ਹਥਿਆਰਾਂ ਨਾਲ ਕੱਟੀ ਹੋਈ ਲਾਸ਼ ਬਰਾਮਦ ਹੋਈ ਹੈ ਅਤੇ ਉਸ ਨੂੰ ਖੁਰਦ-ਬੁਰਦ ਕਰਨ ਦੀ ਨੀਅਤ ਨਾਲ ਗੱਡੀ ਦੀ ਪਿਛਲੀ ਸੀਟ ਤੇ ਪਈ ਲਾਸ਼ ਨੂੰ ਅੱਗ ਵੀ ਲਗਾ ਦਿੱਤੀ ਗਈ ਸੀ। ਉੱਥੇ ਹੀ ਪੁਲਿਸ ਨੇ ਵਪਾਰੀ ਦੇ ਫੋਨ ਦੀ ਲੋਕੇਸ਼ਨ ਤੇ ਗੱਡੀ ਸਮੇਤ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਤੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਹੈ। ਉੱਥੇ ਹੀ ਮਿਲੀ ਜਾਣਕਾਰੀ ਦੇ ਅਨੁਸਾਰ ਵਪਾਰੀ ਰਵੀ ਸੋਬਤੀ ਕੱਲ੍ਹ ਸ਼ਾਮ ਆਪਣੇ ਘਰ ਕੰਮ ਕਰਨ ਵਾਲੀ ਨੂੰ ਪ੍ਰਵਾਸੀ ਮਹਿਲਾ ਪਿੰਡ ਮਹਾਲੇ ਤੋਂ ਲੈਣ ਵਾਸਤੇ ਗਿਆ ਸੀ, ਪਰ ਵਾਪਸ ਨਹੀਂ ਆਇਆ। ਪਰਿਵਾਰ ਵੱਲੋਂ ਦਿੱਤੀ ਸ਼ਿਕਾਇਤ ਤੇ ਪੁਲਿਸ ਰਾਤ ਦੀ ਰਵੀ ਸੋਬਤੀ ਦੀ ਭਾਲ ਕਰ ਰਹੀ ਸੀ ਤੇ ਕਤਲ ਕੀਤੀ ਲਾਸ਼ ਬਲਾਚੌਰ ਤੋਂ ਬਰਾਮਦ ਕੀਤੀ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਪੁਲਿਸ ਨੇ ਕੁਝ ਪ੍ਰਵਾਸੀ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕੀਤਾ ਹੈ, ਜਿਨ੍ਹਾਂ ਨੇ ਵਪਾਰੀ ਦਾ ਨਵਾਂ ਸ਼ਹਿਰ ਵਿੱਚ ਹੀ ਕਤਲ ਕੀਤਾ ਸੀ ਤੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਇਰਾਦੇ ਨਾਲ ਬਲਾਚੌਰ ਇਲਾਕੇ ਵਿੱਚ ਲੈ ਗਏ ਸਨ।
ਤੇ ਬਹੁਤ ਜ਼ਿਆਦਾ ਤਕਲੀਫ ਹੈ, ਪਰ ਸਮਝ ਤੋਂ ਪਰੇ ਹੀ ਹੋ ਗਿਆ ਜੀ, ਹੋਇਆ ਕੀ, ਕੁਛ ਨਹੀਂ ਸਮਝ ਆ ਰਿਹਾ। ਬਾਕੀ ਪ੍ਰਸ਼ਾਸਨ ਵੱਲੋਂ ਸਾਨੂੰ ਪੂਰਾ ਸਹਿਯੋਗ ਮਿਲਿਆ, ਐਵੇਂ ਝੂਠ ਬੋਲੀਏ। ਰਾਤ ਦੇ ਨਾਲ ਹੀ ਦੋਨੋਂ ਐਸਐਚਓ, ਤਿੰਨੇ ਡੀਐਸਪੀ, ਐਸਐਸਪੀ ਸਾਹਿਬ ਵੀ ਆਪ ਆਏ ਆ, ਐਸਪੀ ਸਾਹਿਬ ਵੀ ਆਪ ਆਏ।
ਪ੍ਰਵੀਨ ਜੀ,
ਪਰ
ਕਦ ਤੱਕ ਇਹ ਪੋਸਟਮਾਰਟਮ ਕਦ ਤੱਕ ਦੀ ਗੱਲ ਕਰ ਰਹੇ ਨੇ?
ਪੋਸਟਮਾਰਟਮ ਤਾਂ ਕਹਿੰਦੇ ਹੁਣ ਘੰਟੇ ਦੇ ਵਿੱਚ ਵਿੱਚ ਕਰ ਦਿੰਦੇ ਆਪਾਂ, ਇੱਥੋਂ ਲੈ ਚੱਲਦੇ ਆ ਤੇ ਪਰ ਫਿਰ ਵੀ ਲੱਗਦਾ ਟਾਈਮ ਲੱਗ ਜਾਣਾ, 2 ਵਜੇ ਤੱਕ ਅੰਦਾਜ਼ਾ ਲੈ ਕੇ ਚੱਲੀਏ ਆਪਾਂ।
ਪ੍ਰਵੀਨ ਜੀ, ਤੁਸੀਂ ਪਰਿਵਾਰ ਦੇ ਜਿਹੜੇ ਆ ਬੜੇ ਨਜ਼ਦੀਕੀ ਹੋ ਹਨਾ, ਤੁਹਾਡੇ ਦੋਸਤੀ ਸੀ।
ਜੀ।
ਮੈਂ ਜਾਣਨਾ ਚਾਹੁੰਦਾ ਕਿ ਤੁਹਾਨੂੰ ਫਸਟ ਇਨਫੋਰਮੇਸ਼ਨ ਕੀ ਸੀਗੀ ਤੇ ਹੁਣ ਤੱਕ ਦੀ ਕੀ ਕੀ ਜਾਣਕਾਰੀਆਂ ਜੇ ਪੁਲਿਸ ਨੇ ਇਨਵੈਸਟੀਗੇਸ਼ਨ ਕੀਤਾ, ਕੁਝ ਵੀ ਜੋ ਵੀ ਤੁਹਾਨੂੰ ਲੱਗਦਾ ਕਿ ਸਾਹਮਣੇ ਆਈ ਚੀਜ਼, ਉਹ ਪਲੀਜ਼ ਦੱਸੋ ਦਰਸ਼ਕਾਂ ਨੂੰ।
ਦੇਖੋ ਗੱਲ ਇੱਦਾਂ, ਕਿਸੇ ਤਰ੍ਹਾਂ ਦਾ ਵੀ ਕਲੂ ਜੇ ਕੋਈ ਮਿਲ ਰਿਹਾ ਪੁਲਿਸ ਨੂੰ, ਜੇ ਉਹ ਮੈਨੂੰ ਦੱਸ ਵੀ ਰਹੇ ਤੇ ਮੇਰਾ ਨਹੀਂ ਫਰਜ਼ ਬਣਦਾ ਜੀ ਤੁਹਾਨੂੰ ਮੈਂ ਦੱਸਾਂ। ਫਿਲਹਾਲ ਤਾਂ ਲੱਗਾ ਵੀ ਨਹੀਂ ਪੂਰੀ ਤਰ੍ਹਾਂ ਜੇ ਪਤਾ, ਅੰਦਾਜ਼ਾ ਹੀ ਹੈ। ਰਾਤ ਜਦੋਂ ਦੇ ਇੱਥੇ ਅਸੀਂ ਆਏ ਆ, ਆ ਕੇ ਸਾਨੂੰ ਪਤਾ ਲੱਗਾ ਵੀ ਇੱਥੇ ਆਹ ਚੀਜ਼ ਹੋਈ ਹੈ। ਜਦੋਂ ਅਸੀਂ ਦੇਖਿਆ, ਦੇਖ ਕੇ ਹੈਰਾਨ ਰਹਿ ਗਏ, ਦੇਖ ਕੇ ਹੈਰਾਨ ਕੀ।
ਤਸਵੀਰਾਂ ਦਿਖਾ ਦਿੰਦਾ ਕਿ ਇਹ ਆਲੇ ਦੁਆਲੇ ਦੀਆਂ ਤਸਵੀਰਾਂ ਹਨ, ਜਿੱਥੇ ਉਹ ਗੱਡੀ ਵਿੱਚ ਰਾਤ ਉਹਨੂੰ ਸੋਭੀ ਕਰਿਆਨਾ ਯੂਨੀਅਨ ਦੇ ਜਿਹੜੇ ਨਵਾਂ ਸ਼ਹਿਰ ਦੇ ਵਪਾਰੀ ਸਨ, ਇਹਨੂੰ ਅੱਗ ਲਾਈ ਗਈ ਸੀ। ਜਦੋਂ ਗੱਡੀ ਦੇਖੀ ਗਈ ਹੈ ਤਾਂ ਇਸ ਖੰਭੇ ਦੇ ਉੱਤੇ ਹੀ ਕੋਲ ਖੜੀ ਸੀ, ਖੰਭੇ ਦੇ ਵਿੱਚ ਜਿਹੜੀ ਆ ਗੱਡੀ ਵੱਜੀ ਹੈ ਤੇ ਉਸ ਤੋਂ ਬਾਅਦ ਉਹਨੂੰ ਅੱਗ ਲਾਈ ਗਈ ਹੈ। ਕੁਝ ਜਿਹੜੀਆਂ ਅੱਗ ਲਾਉਣ ਦੇ ਗੱਡੀ ਤਾਂ ਇੱਥੇ ਹੈ ਨਹੀਂ, ਗੱਡੀ ਤਾਂ ਹੁਣ ਮੇਰੇ ਖਿਆਲ ਨਾਲ ਥਾਣੇ ਖੜੀ ਹੋਊਗੀ, ਉਹ ਵੀ ਤੁਹਾਨੂੰ ਦਿਖਾਣੇ ਆ ਜਾ ਕੇ। ਪਰ ਇਹ ਤਸਵੀਰਾਂ ਜਿਹੜੀਆਂ ਹਲੇ ਮੌਕੇ ਦੀਆਂ, ਇਹ ਖੰਭਾ ਪੂਰਾ ਪੱਟ ਹੋ ਗਿਆ ਤੇ ਉਸ ਤੋਂ ਬਾਅਦ ਉਸਨੇ ਜਿਹੜੀ ਆ ਇਸੇ ਜਗ੍ਹਾ ਦੇ ਉੱਤੇ ਕਿਸੇ ਚੀਜ਼ ਦੇ ਨਾਲ ਉਸ ਗੱਡੀ ਨੂੰ ਅੱਗ ਲਗਾ ਦਿੱਤੀ ਤੇ ਉਹ ਗੱਡੀ ਨੂੰ ਅੱਗ ਵੀ ਲੱਗ ਚੁੱਕੀ ਸੀ। ਕੁਝ ਦੇਰ ਤੋਂ ਬਾਅਦ ਜਿਹੜੀ ਅੱਗ ਬੁਝ ਗਈ ਸੀਗੀ, ਪਰ ਲਾਸ਼ ਨੂੰ ਸਾੜਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਸੀ। ਤੇ ਇਹ ਜਿਹੜਾ ਬਲਾਚੌਰ ਤੋਂ ਸੁੱਜੋਵਾਲਾ ਵੱਲ ਨੂੰ ਰੋਡ ਜਾਂਦਾ ਹਾਈਵੇ ਦੇ ਉੱਤੇ, ਉਸ ਰੋਡ ਦੀ ਘਟਨਾ ਇਹ। ਆਲੇ ਦੁਆਲੇ ਖੇਤ ਤੁਸੀਂ ਦੇਖਦੇ ਹੋ, ਰੋਡ ਬਣ ਰਿਹਾ, ਕਿਉਂਕਿ ਰੋਡ ਬਣਨ ਨਾਲ ਆਵਾਜਾਈ ਬਹੁਤ ਘੱਟ ਸੀਗੀ। ਇਹ ਤਸਵੀਰਾਂ ਤੁਸੀਂ ਦੇਖ ਲਓਗੇ ਜਿਹੜੀਆਂ।